ਹੱਥ ਸੁੰਨ ਹੋ ਗਏ ਬਾਈ, ਬਿਲਕੁਲ ਬਿਲਕੁਲ ਹੱਥ ਸੁੰਨ ਹੋ ਗਏ। ਤੇ ਇੱਧਰ ਬਸ ਜਾ ਰਹੇ ਹਾਂ, ਅੱਜ ਤਾਂ ਤੁਰੀ ਜਾ ਰਹੇ ਹਾਂ, ਤੁਰੀ ਜਾ ਰਹੇ ਹਾਂ। ਸਨੋ 'ਚ ਤੁਰਨਾ ਲਿਖਤਾ ਅੱਜ ਆਪਣਾ। ਉਹ ਭਾਈ ਹੁਣ ਤਾਂ ਚੱਲਣਾ ਵੀ ਬਹੁਤ ਔਖਾ ਹੋਇਆ ਵਾ ਇੱਧਰ। ਪੈ ਗਿਆ ਇੱਕ ਪੰਗਾ, ਗੱਡੀ ਆਪਾਂ ਨੂੰ ਇੱਥੇ ਛੱਡਣੀ ਪੈ ਰਹੀ ਹੈ ਹੁਣ ਗੱਡੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਆਪਣੇ ਚੈਨਲ 'ਤੇ ਤੁਹਾਡਾ ਸਵਾਗਤ ਹੈ। ਆਪਾਂ ਹੁਣ ਚੱਲੇ ਹਾਂ ਕੰਮ ਤੇ, ਪਰ ਕੰਮ ਤੋਂ ਜਾਣ ਤੋਂ ਪਹਿਲਾਂ ਆਪਣੇ ਕੋਲ ਅੱਜ ਇੱਕ ਥੋੜ੍ਹਾ ਜਿਹਾ ਚੈਲੰਜ ਆ ਕਿ ਕੰਮ ਤੋਂ ਜਿਵੇਂ ਕੰਮ ਤੇ ਆਪਾਂ ਜਿੱਦਾਂ ਰੋਜ਼ ਜਾਂਦੇ ਹਾਂ ਉੱਦਾਂ ਨਹੀਂ ਹੈਗਾ। ਮੈਂ ਤੁਹਾਨੂੰ ਬਾਹਰ ਦਿਖਾਉਣਾ ਵੀ ਕੀ ਚੈਲੰਜ ਆ। ਚੱਕ ਲਈ ਗੱਡੀ ਦੀ ਚਾਬੀ ਤੇ ਪਹਿਲਾਂ ਪਾਣੀ ਦਿਖਾਈਏ। ਪਾਣੀ ਗਰਮ ਕਰਨਾ ਪਿਆ, ਜ਼ਿਆਦਾ ਗਰਮ ਹੋ ਗਿਆ, ਇਹ 'ਚ ਮਿਕਸ ਕਰਨਾ ਪੈਣਾ ਹੁਣ ਪਾਣੀ। ਆਹ ਦੇਖੋ ਬਰਫ਼ ਆ। ਹੁਣ ਗੱਡੀ ਕਦੋਂ ਦੀ ਸਟਾਰਟ ਕਰਕੇ ਛੱਡੀ ਹੋਈ ਹੈ ਨਾ, ਹਲੇ ਵੀ ਸਨੋ ਪੈਂਦੀ। ਹੁਣ ਮੀਂਹ ਪੈਂਦਾ ਪਿਆ ਬਾਈ ਜੀ, ਮੀਂਹ ਪੈਣ ਲੱਗ ਗਿਆ ਹੁਣ, ਜਮੀ ਚਿੱਕੜ ਹੋ ਜਾਣਾ ਕੰਮ, ਚਿੱਕੜ ਵਾਲਾ। ਗੱਡੀ ਬੰਦ ਹੋ ਗਈ ਆਪਣੇ ਆਪ, ਕਾਫੀ ਦੇਰ ਦੀ ਚੱਲਦੀ ਪਈ ਐ ਇੱਦਾਂ। ਹੁਣ ਬਸ ਇੱਕ ਚੀਜ਼ ਕਰਨੀ ਆ, ਮੈਂ ਇਹਦੇ ਫਰੰਟ ਤੋਂ ਉਤਾਰਦਾ ਸਨੋ। ਓਏ ਹੋਏ ਹੋਏ ਹੋਏ, ਕੰਮ ਹੀ ਨਹੀਂ ਕਰ ਰਹੀ, ਕੰਮ ਹੀ ਨਹੀਂ ਕਰ ਰਿਹਾ। ਚਲੋ ਇੱਕ ਮਿੰਟ ਦੁਬਾਰੇ ਕਰਦੇ ਹਾਂ ਹੁਣ। ਦੇਖੋ ਹੁਣ ਉਤਰ ਰਹੀ ਹੈ ਸਨੋ, ਚੰਗੀ ਤਰ੍ਹਾਂ ਦਿਖਾਵਾਂ ਤੁਹਾਨੂੰ ਮੈਂ। ਆਹ ਦੇਖੋ ਵਿੰਡ ਸਕਰੀਨ, ਵਿੰਡ ਸ਼ੀਲਡ, ਆਹ ਦੇਖੋ ਕਾਫੀ ਮੋਟੀ ਪਈ ਹੋਈ ਹੈ ਸਨੋ। ਓਏ ਹੋਏ ਹੋਏ, ਪਰ ਹੁਣ ਜਾਣਾ ਬਹੁਤ ਮੁਸ਼ਕਿਲ ਹੋ ਜਾਣਾ। ਗੱਡੀ ਪਤਾ ਨਹੀਂ ਤੁਰੂਗੀ ਕਿੱਦਾਂ, ਤੁਰੂਗੀ ਜਾਂ ਨਹੀਂ, ਉਹ ਚੀਜ਼ ਦੇਖਣੀ ਪੈਣੀ ਹੈ ਬਸ ਹੁਣ। ਇੰਨਾ ਸ਼ੁਕਰ ਜੰਮੀ ਜੀ ਨਹੀਂ ਹੋਈ ਵੀ ਸਨੋ। ਜਦੋਂ ਮੋਟੀ ਪੈ ਜਾਂਦੀ ਨਾ ਫਿਰ ਜੰਮਦੀ ਥੋੜ੍ਹਾ ਜਿਹਾ ਟਾਈਮ ਲੱਗਦਾ ਜੰਮਣ ਨੂੰ, ਤਾਂ ਕਰਕੇ ਨਹੀਂ ਜੰਮੀ ਹੋਈ, ਮਤਲਬ ਬਰਫ਼ ਜਿਹੀ ਨਹੀਂ ਬਣੀ ਹੋਈ, ਸਨੋ ਸਨੋ ਆ ਇਸ ਵਕਤ ਤਾਂ। ਹੁਣ ਮੀਂਹ ਜਿਹਾ ਵੀ ਪੈਂਦਾ ਪਿਆ। ਆਹ ਦੇਖੋ ਲੋ ਜੀ, ਮੀਂਹ ਪੈ ਰਿਹਾ ਤੇ ਅੱਗੇ ਰੋਡ ਕੁਛ ਇਹੋ ਜਿਹਾ, ਕੁਛ ਐਦਾਂ ਦਾ ਰੋਡ ਆ ਅੱਗੇ।
ਇੱਥੇ ਨੂੰ ਆਪਾਂ ਜਾਣਾ, ਚਲੋ ਦੇਖਦੇ ਆ ਫਿਰ। ਓਏ ਹੋਏ ਹੋਏ, ਅੰਦਰ ਆ ਗਈ ਸਨੋ, ਮੈਂ ਵੀ ਗਲਤੀ ਕਰਤੀ। ਚਲੋ ਹੁਣ ਇੰਨਾ ਕੁ ਤਾਂ ਹੋਊਗਾ ਹੀ। ਹੁਣ ਇਹਨੂੰ ਕਰਦੇ ਆਂ ਬੰਦ। ਚੰਗੀ ਤਰ੍ਹਾਂ ਬਾਹਰ ਦਿਖ ਰਿਹਾ ਹੋਵੇ। ਆ ਦੇਖੋ ਕਿੰਨਾ ਜ਼ਿਆਦਾ ਸਨੋ ਆ, ਸਾਰਾ ਰੋਡ ਸਨੋ ਨਾਲ ਭਰਿਆ ਵਾ। ਇੱਧਰ ਹੋ ਗਿਆ, ਇੱਧਰ ਆਲੇ ਦਾਲਾ ਆਲੇ ਦਾਲੇ ਸਾਰੀ ਸਨੋ ਹੀ ਸਨੋ ਆ। ਮੀਂਹ ਪਈ ਜਾਂਦਾ ਹੁਣ ਥੋੜਾ ਥੋੜਾ, ਪਰ ਸਨੋ ਨੇ ਸਾਰਾ ਕਵਰ ਕਰ ਲਿਆ ਕੰਮ। ਇੱਧਰ ਪਾਰਕ ਦਾ ਜਮੇ ਚਿੱਟਾ ਹੋਇਆ ਪਿਆ, ਉਹ ਤੁਹਾਨੂੰ ਹੁਣ ਦਿਖਣਾ ਨਹੀਂ ਹੈਗਾ। ਤੇ ਆਹ ਰੋਡ ਦੇਖੋ ਤੁਸੀਂ, ਸਾਰਾ ਭਰਿਆ ਹੋਇਆ। ਬਸ ਐ ਵੀ ਹੁਣ ਮੀਂਹ ਪੈ ਕੇ, ਓਏ ਹੋਏ ਹੋਏ, ਕਿੰਨਾ ਜ਼ਿਆਦਾ ਪਾਣੀ ਆ ਗਿਆ ਸੀ ਰੋਡ ਦੇ ਉੱਤੇ। ਆ ਸਾਰੀ ਪਿਘਲ ਗਈ ਹੋਣੀ ਨਾ। ਇੱਥੇ ਪਾਇਆ ਹੋਇਆ ਸੋਲਟ, ਇੱਥੇ ਤਾਂ ਕਰਕੇ ਇਹ ਰੋਡ ਤੇ ਇੰਨੀ ਜ਼ਿਆਦਾ ਨਹੀਂ ਹੈਗੀ, ਸੋਲਟ ਨੇ ਬਚਾਇਆ ਹੋਇਆ ਕੰਮ। ਮੈਨੂੰ ਹੁਣ ਥੋੜੀ ਜਿਹੀ ਮਾੜੀ ਜਿਹੀ ਖਿੱਚਣੀ ਪੈਣੀ ਕਿ ਮੇਰੇ ਤੋਂ ਉੱਤੇ ਗੱਡੀ ਚੜ ਜੇ, ਨਹੀਂ ਗੱਡੀ ਉੱਤੇ ਨਹੀਂ ਚੜਨੀ। ਆ ਦੇਖੋ ਕਿੱਡੀ ਮੋਟੀ ਮੋਟੀ ਲੇਅਰ, ਮੈਂ ਕਹਿੰਦਾ ਪੰਜ ਪੰਜ ਫੁੱਟ ਫੁੱਟ ਦੀ ਜਮੀ ਹੋਈ ਆ ਸਨੋ ਸਾਈਡਾਂ ਤੇ, ਜਿਹੜੀ ਇਕੱਠੀ ਹੋਈ ਹੋਈ ਆ ਫੁੱਟ ਫੁੱਟ। ਆ ਦੇਖੋ ਵਿੱਚੇ ਪਾਣੀ ਬਣਿਆ ਹੋਇਆ ਕਾਫੀ ਜ਼ਿਆਦਾ ਸਨੋ ਦਾ। ਆ ਹੁਣ ਸਾਰੀ ਸਨੋ ਆ ਗਈ ਹੈ ਫੇਰ ਦੁਬਾਰੇ, ਬਹੁਤ ਜ਼ਿਆਦਾ ਸਨੋ ਹੋ ਗਈ ਹੈ ਇਸ ਵਾਰ। ਇੰਨੀ ਸਨੋ ਮੈਂ ਛੇ ਸਾਲਾਂ 'ਚ ਦੇਖੀ ਨਹੀਂ ਕਦੇ ਇੱਥੇ, ਜਿੰਨੀ ਹੁਣ ਪਈ ਹੋਈ ਆ ਇੰਗਲੈਂਡ ਦੇ ਵਿੱਚ। ਬਾਕੀ ਪੁਰਾਣੇ ਲੋਕ ਦੱਸਦੇ ਹੁੰਦੇ ਆ ਪਹਿਲਾਂ ਐ ਪੈਂਦੀ ਸੀ, ਐ ਪੈਂਦੀ ਸੀ, ਪਰ ਹੁਣ ਤਾਂ ਐਵੇਂ ਕਦੇ ਪਈ ਮੈਂ ਦੇਖੀ ਨਹੀਂ ਸੀ। ਇਸ ਵਾਰ ਬਹੁਤ ਜ਼ਿਆਦਾ ਪਈ ਗਈ। ਆ ਵੀ ਆਪਾਂ ਪਹੁੰਚ ਗਏ ਟ੍ਰੈਫਿਕ ਲਾਈਟਸ ਤੇ। ਦੇਖੋ ਟ੍ਰੈਫਿਕ ਲਾਈਟਾਂ ਵੀ ਸਨੋਮੈਨ ਬਣੀਆਂ ਹੋਈਆਂ ਨੇ ਸਾਰੀਆਂ ਭਰ ਕੇ। ਅੱਧੇ ਅੱਧੇ ਫੁੱਟ ਦੀ ਤਾਂ ਇੱਥੇ ਵੀ ਹੈਗੀ ਆ ਲਾਈਟ ਹੋ ਗਈ ਹਰੀ, ਚੱਲਦੇ ਆ। ਅੱਧੇ ਅੱਧੇ ਫੁੱਟ ਦੀ ਤਾਂ ਇੱਥੇ ਸਾਰੇ ਕਿਤੇ ਮਤਲਬ ਹੈਗੀ ਆ, ਕਾਫੀ ਜ਼ਿਆਦਾ ਜਮੀ ਹੋਈ ਆ। ਮੈਂ ਕਿਹਾ ਲੱਗੇ ਹੱਥ ਗੱਡੀ 'ਚ ਤੇਲ ਵੀ ਪਵਾ ਲਿਆ। ਦੇਖੋ ਆਹ ਹਾਲ ਹੋਇਆ ਹੋਇਆ ਇੱਥੇ। ਲੱਗੇ ਹੱਥ ਗੱਡੀ 'ਚ ਤੇਲ ਵੀ ਪਵਾ ਲਈਏ। ਗੱਡੀ ਆਪਾਂ ਉਹ ਖੜਾਤੀ ਹੈ ਇੱਧਰ, ਤੇਲ ਪਵਾ ਲਿਆ। ਤੇ ਆਹ ਦੇਖੋ ਕਿੱਦਾਂ ਮੈਂ ਹੁਣ ਸਲਾਈਡ ਕਰਦਾ ਕਰਦੇ ਘੁੰਮਦਾ ਘੁੰਮਦਾ ਹੀ। ਲੈ ਵੀ ਹੌਸਲਾ ਹੀ ਵੱਧ ਜਾਂਦਾ। ਬਾਈ ਮਿਲਿਆ ਅੰਦਰ, ਬਾਈ ਨੇ ਜਿਹਨੇ ਪੇਪਰ ਕੱਟੇ, ਕਹਿੰਦਾ ਬਾਈ ਦੇਖਿਆ ਹੋਇਆ ਤੁਹਾਨੂੰ ਇੰਸਟਾਗ੍ਰਾਮ ਤੇ। ਮੈਂ ਕਿਹਾ thank you very much. ਕਹਿੰਦਾ ਸ਼ੋਪ ਤੇ ਚੱਲੇ? ਮੈਂ ਕਿਹਾ ਹਾਂ ਬਾਈ, ਤੈਨੂੰ ਕਿਵੇਂ ਪਤਾ? ਕਹਿੰਦਾ ਆਪਾਂ ਤੁਹਾਡੀ ਵੀਡੀਓ ਦੇਖੀ ਹੈ ਇੰਸਟਾਗ੍ਰਾਮ ਤੇ। ਹੁਣ ਮੈਂ ਦੇਖ ਰਿਹਾ ਇੱਧਰ ਨੂੰ ਜਾਵਾਂ, ਅਗਲਾ ਰੋਡ ਤਾਂ ਜਮੀ ਜਾਮ ਆ, ਹੁਣ ਉੱਧਰ ਨੂੰ ਤਾਂ ਮੈਂ ਜਾਣ ਨਹੀਂ ਲੱਗਾ, ਮੈਂ ਇੱਥੇ ਨੂੰ ਵਾਪਸ ਜਾਊਂਗਾ। ਅੱਜ ਮੈਂ ਜਾਊਂਗਾ ਜਲਦੀ, ਨਹੀਂ ਮੈਂ ਇੱਥੇ ਖੜ ਜਾਣਾ ਹੋਣਾ ਦੋ ਤਿੰਨ ਦਸ ਕੁ ਮਿੰਟ ਖੜ ਜਾਣਾ ਹੁੰਦਾ ਮੈਂ ਇੱਥੇ, ਕਿਉਂਕਿ ਮੇਰਾ ਕੰਮ ਥੋੜਾ ਜਿਹਾ ਲੇਟ ਸਟਾਰਟ ਹੁੰਦਾ ਤੇ ਅੱਜ ਮੈਂ ਹੁਣ ਨਾਲ ਦੀ ਨਾਲ ਤੁਰ ਪੈਣਾ, ਕਿਉਂਕਿ ਮੈਂ ਜਾਣਾ ਹੌਲੀ ਹੌਲੀ। ਵੈਸੇ ਤਾਂ ਮੈਂ ਉੱਦਾਂ ਵੀ ਜਲਦੀ ਪੰਦਰਾਂ ਕੁ ਮਿੰਟ ਪਹਿਲਾਂ ਸ਼ੋਪ ਖੋਲ ਦਿੰਦਾ ਹੁੰਦਾ, ਪਰ ਅੱਜ ਥੋੜਾ ਜਿਹਾ ਹੋਰ ਜਲਦੀ ਜਾਣਾ ਪੈਣਾ ਕਿਉਂਕਿ ਅੱਜ ਸਨੋ ਬਹੁਤ ਆ, ਗੱਡੀ ਘੁੰਮਦੀ ਹੋ ਜਾਣੀ ਹੈ ਰੋਡ ਤੇ ਬਿਨਾਂ ਗੱਲ ਤੋਂ। ਇੱਧਰ ਦੇਖੋ ਸਨੋ 'ਚ ਖੜੀ ਹੈ ਨਾ ਵੈਨ ਜੀ। ਲੈ ਵੀ ਚਲੋ ਫਿਰ ਮਿੱਤਰੋ, ਗੱਡੀ ਰੋਕੇ ਤੇ ਦੋ ਸਕਿੰਟ ਬਾਅਦ ਰੁਕਦੀ ਹੈ, ਸਲਾਈਡ ਕਰਕੇ ਅੱਗੇ ਜਾ ਕੇ ਆਪਣੀ ਮਰਜ਼ੀ ਨਾਲ ਰੁਕਦੀ ਹੈ। ਜਿੱਥੇ ਰੋਕਾਂਗੇ ਉੱਥੇ ਨਹੀਂ ਰੁਕਦੀ। ਘੁੰਮਦੀ ਘੁਮਾਉਂਦੀ ਜਾ ਰਹੀ ਹੈ ਗੱਡੀ, ਦੇਖ ਲਓ ਗੱਡੀ ਉੱਤੇ ਜਾ ਹੀ ਨਹੀਂ ਰਹੀ। ਬਹੁਤ ਔਖੀ ਹੌਲੀ ਹੌਲੀ ਸਲਾਈਡ ਕਰਦੀ ਕਰਦੀ ਉੱਤੇ ਨੂੰ ਜਾ ਰਹੀ ਹੈ ਮੇਲ ਦੀ। ਫੋਰ ਬਾਈ ਫੋਰ ਆਪਣੀ ਗੱਡੀ, ਤੁਸੀਂ ਐਂ ਦੇਖ ਲਓ ਫਿਰ ਵੀ ਕਿੱਦਾਂ ਚੜ ਰਹੀ ਆ। ਬਸ ਐਂ ਵੀ ਜਾ ਰਹੀ ਆ, ਰੁਕ ਨਹੀਂ ਰਹੀ, ਚੱਲੀ ਜਾ ਰਹੀ ਆ। ਮੈਂ ਕਿਤੇ ਉਹੀ ਗੱਲ ਨਾ ਹੁਣ ਕਰਦੇ। ਵਾ ਆਹ ਰਹਿ ਗਿਆ ਥੋੜਾ ਜਿਹਾ ਕੰਮ, ਇੱਥੋਂ ਇੱਧਰ ਨੂੰ ਜਾਣਾ ਰਹਿ ਗਿਆ। ਦੇਖੋ ਮੈਂ ਸਟੀਅਰਿੰਗ ਘੁਮਾ ਰਿਹਾ, ਪਰ ਘੁੰਮ ਘੰਮ ਉਨਾ ਕੁ ਰਿਹਾ ਜਿੰਨਾ ਕੁ ਚਾਹੁੰਦਾ ਘੁੰਮਣਾ। ਪਰ ਲੈ ਵੀ ਹੁਣ ਸਹੀ ਹੋ ਜਾਣਾ ਆਪਣਾ ਕੰਮ, ਕਿਉਂਕਿ ਹੁਣ ਇੱਥੋਂ ਚਲੇ ਜਾਣਾ ਆਪਾਂ ਨੇ। ਇੱਥੇ ਨੂੰ ਨੀਚੇ ਡਾਊਨ ਹਿੱਲ ਆ, ਇੱਥੋਂ ਆਪਾਂ ਬ੍ਰੇਕਾਂ ਲਾ ਕੇ ਹੀ ਜਾਣੀ ਹੈ, ਸਲਾਈਡ ਕਰਕੇ ਹੀ ਜਾਊਗੀ ਗੱਡੀ, ਕਿਉਂਕਿ ਐਦਾਂ ਜਾਣੀ ਹੈ ਨਹੀਂ। ਬ੍ਰੇਕਾਂ ਤਾਂ ਲੱਗਦੀਆਂ ਵੀ ਨਹੀਂ ਹੈ, ਨਾਲੇ ਬ੍ਰੇਕਾਂ ਲੱਗਦੀਆਂ ਪਰ ਰੁਕਦੀ ਨਹੀਂ ਗੱਡੀ। ਲੈ ਹੁਣ ਆਪਾਂ ਪਹੁੰਚ ਗਏ, ਇੱਥੋਂ ਲੈਣੀ ਆਪਾਂ ਸ਼ੋਪ ਦੀ ਚਾਬੀ ਤੇ ਫਿਰ ਜਾਵਾਂਗੇ। ਆ ਵੀ ਧਿਆਨ ਰੱਖਣਾ ਪਿੱਛੋਂ ਵੀ ਕੋਈ ਗੱਡੀ ਨਾ ਆ ਜਾਵੇ ਜਾਣੇ ਵਾਲੀ। ਮੈਂ ਤੁਹਾਨੂੰ ਦਿਖਾਣਾ, ਦੇਖੋ ਜਿੱਥੋਂ ਆਪਣੀ ਗੱਡੀ ਆਈ ਆ। ਜਮੀ ਸਵੇਰ ਦਾ ਟਾਈਮ ਆ, ਜਮੀ ਸਵੇਰ ਦਾ। ਇੱਧਰ ਨੂੰ ਆਪਾਂ ਆਏ ਆ, ਇੱਧਰ ਨੂੰ ਇੱਕ ਅੱਧੀ ਹੋਰ ਗੱਡੀ ਗਈ ਹੋਣੀ ਪਹਿਲਾਂ। ਐਦਾਂ ਹਿਸਾਬ ਕਿਤਾਬ ਹੋਇਆ ਪਿਆ। ਆ ਦੇਖੋ ਪੈਰ ਗੱਡ ਗੱਡ ਕੇ ਜਾ ਰਹੇ ਨੇ, ਦੇਖੋ ਕਿੰਨੇ ਗੱਡ ਰਹੇ ਨੇ ਪੈਰ। ਉਹ ਦੇਖੋ, ਆ ਦੇਖੋ ਬਹੁਤ ਜ਼ਿਆਦਾ ਸਨੋ ਪਈ ਹੋਈ ਹੈ, ਬਹੁਤ ਜ਼ਿਆਦਾ। ਪੈ ਗਿਆ ਇੱਕ ਪੰਗਾ, ਗੱਡੀ ਆਪਾਂ ਨੂੰ ਇੱਥੇ ਛੱਡਣੀ ਪੈ ਰਹੀ ਹੈ ਹੁਣ। ਗੱਡੀ ਅੱਗੇ ਨਹੀਂ ਜਾਂਦੀ ਪਈ ਸੀ। ਬਸ ਹੁਣ ਚੱਲਦੇ ਹਾਂ ਤੁਰ ਕੇ, ਹੁਣ ਤੁਰ ਕੇ ਜਾਣਾ ਪੈਣਾ ਆਪਾਂ ਨੂੰ। ਗੱਡੀ ਮੈਂ ਰਸਤੇ 'ਚ ਛੱਡਤੀ ਆ, ਨਾਲ ਦੇ ਨੇ ਵੀ ਨਹੀਂ ਦੱਸਿਆ ਕਿ ਮੇਰੇ ਕੋਲ ਆ ਚਾਬੀ, ਮੈਂ ਉਹਦੇ ਕੋਲ ਜਾਂਦਾ। ਓਏ ਹੋਏ, ਚਲੋ ਕੋਈ ਗੱਲ ਨਹੀਂ। ਗੱਡੀ ਹੁਣ ਮੈਂ ਬਾਅਦ ਚੋਂ ਚੱਕ ਕੇ ਲੈ ਕੇ ਜਾਊਂਗਾ ਜਦੋਂ ਸੈੱਟ ਜਿਹਾ ਹੋ ਗਿਆ ਸਿਸਟਮ ਥੋੜਾ ਜਿਹਾ, ਜੇ ਬਰਫ਼ ਖੁਰਕੀ ਮਾੜੀ ਮੋਟੀ। ਉਹ ਭਾਈ ਹੁਣ ਤਾਂ ਚੱਲਣਾ ਵੀ ਬਹੁਤ ਔਖਾ ਹੋਇਆ ਵਾ ਇੱਧਰ। ਓਏ ਹੋਏ, ਐਂ ਲੱਗਦਾ ਜਿਵੇਂ ਰਾਜਸਥਾਨ ਚ ਰੇਗਿਸਤਾਨ ਚ ਸੱਚ ਚੱਲ ਰਹੇ ਹੁੰਨੇ ਆ ਜਿੱਦਾਂ ਆਪਾਂ, ਏਦਾਂ ਲੱਗ ਰਿਹਾ। ਬਹੁਤ ਮੁਸ਼ਕਿਲ ਹੋਇਆ ਵਾ ਚੱਲਣਾ, ਚੱਲੇ ਨਹੀਂ ਜਾ ਰਿਹਾ ਚੰਗੀ ਤਰ੍ਹਾਂ। ਹੋਏ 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 ਹੋਏ।
ਲੈ ਬਈ, ਆਪਾਂ ਹੁਣ ਇੱਧਰ ਪਹੁੰਚ ਤਾਂ ਗਏ ਆ, ਪਰ ਆਪਣੀ ਗੱਡੀ ਥੋੜਾ ਜਿਹਾ ਦਿਲ ਐ ਹੋ ਰਿਹਾ ਵੀ ਗੱਡੀ ਛੱਡ ਕੇ ਆਣੀ ਪਈ ਰਸਤੇ 'ਚ, ਕਿਉਂਕਿ ਗੱਡੀ ਚੱਲ ਨਹੀਂ ਰਹੀ ਸੀ। ਗੱਡੀ ਇੱਕ ਕਦਮ ਨਹੀਂ ਪੱਟ ਰਹੀ ਸੀ ਅੱਗੇ, ਉਹ ਨੀਚੇ ਆਈਸ ਜੰਮ ਗਈ ਸੀ ਗੱਡੀ ਦੇ ਟਾਇਰ ਘੁੰਮ ਘੁੰਮ ਕੇ, ਫਿਰ ਤਾਂ ਕਰਕੇ। ਹਾਂ, ਹੁਣ ਦੇਖੋ, ਮੈਂ ਤਾਂ ਹੁਣ ਵੇਟ ਹੀ ਕਰੂੰਗਾ ਜਦ ਤੱਕ ਗੱਡੀਆਂ ਲੰਘਦੀਆਂ, ਕਿਉਂਕਿ ਗੱਡੀਆਂ ਦਾ ਤਾਂ ਆਪ ਨਹੀਂ ਰੁਕ ਹੋਣਾ। ਇਹ ਮੇਰੀ ਸਵੇਰ ਦੀ ਸਟਰਗਲ ਆ, ਤੁਹਾਨੂੰ ਪਤਾ ਹੈ। ਸਵੇਰੇ ਹਲੇ ਸੱਤ ਵੀ ਨਹੀਂ ਵਜੇ, ਦਿਨ ਤਾਂ ਇੱਥੇ ਅੱਠ ਵਜੇ ਚੜ੍ਹਦਾ, ਅੱਠ ਨੂੰ ਸਾਢੇ ਅੱਠ ਵਜੇ ਸੂਰਜ ਨਿਕਲਣ ਲੱਗਦਾ, ਦਿਖਣ ਲੱਗਦਾ। ਤੇ ਆਹ ਦੇਖੋ, ਹਲੇ ਤਾਂ ਇੱਦਾਂ ਹੀ ਜਾਵਾਂਗੇ। ਸ਼ੋਪ ਤਾਂ ਆਪਣੀ ਆ ਰਹੀ ਤੇ ਚਾਬੀ ਦੂਜੇ ਮੁੰਡੇ ਕੋਲ ਆ, ਉਹ ਲੈ ਗਿਆ ਸੀ ਕਿਤੇ। ਹੁਣ ਮੇਰੇ ਹੱਥ 'ਚ ਹੁੰਦੀ ਚਾਬੀ, ਹੁਣ ਹੋਰ ਜ਼ਿਆਦਾ ਸਟਰਗਲ ਕਰਨੀ ਪੈ ਰਹੀ ਹੈ ਸਗੋਂ ਅੱਜ। ਚਲੋ ਕੋਈ ਗੱਲ ਨਹੀਂ, ਹੁਣ ਮੈਂ ਇੱਧਰੋਂ ਜਾਣਾ ਚਾਬੀ ਬਾਈ ਕੋਲ ਤੋਂ, ਉੱਥੋਂ ਫੜ ਕੇ ਮੈਨੂੰ ਫੋਨ ਕਰ ਦਿੰਦਾ, ਰਾਤੀ ਪਤਾ ਲੱਗ ਜਾਂਦਾ। ਮੈਸੇਜ ਕਰਕੇ ਛੱਡਿਆ, ਉਹ ਮੇਰੀ ਗਲਤੀ, ਮੈਸੇਜ ਮੈਂ ਵੀ ਨਹੀਂ ਦੇਖਿਆ। ਬਸ ਉਹ ਚੱਕਰ ਦੇ ਵਿੱਚ ਆ ਕੁਛ ਹੋ ਗਿਆ। ਜਿੱਥੇ ਕਿਤੇ ਮੈਨੂੰ ਉੱਥੋਂ ਚਾਬੀ ਮਿਲ ਜਾਂਦੀ, ਹੁਣ ਹੋਰ ਡਬਲ ਜਾਣਾ ਪੈਣਾ ਮੈਨੂੰ। ਉਹਦਾ ਘਰ ਹੈਗਾ ਇੱਥੋਂ ਦਸ ਕੁ ਮਿੰਟ, ਅੱਠ ਕੁ ਮਿੰਟ ਦੀ ਵੋਕ ਤੇ। ਹੁਣ ਉਹ ਤੁਰ ਕੇ ਵਾਪਸ ਫੇਰ ਆਉਣਾ, ਫੇਰ ਦੁਕਾਨ ਖੋਲਾਂਗੇ। ਬਸ ਜਾ ਰਹੇ ਹਾਂ ਅੱਜ ਤਾਂ, ਤੁਰੀ ਜਾ ਰਹੇ ਹਾਂ, ਤੁਰੀ ਜਾ ਰਹੇ ਹਾਂ। ਸਨੋ 'ਚ ਤੁਰਨਾ ਲਿਖਤਾ ਅੱਜ ਆਪਣਾ ਹੈਂ। ਚੱਲ ਹੁਣ ਥੋੜੀ ਜੀ ਚੜਾਈ ਘਟ ਗਈ ਆ, ਹੁਣ ਨੀਚੇ ਨੂੰ ਜਾਣਾ। ਓਏ ਹੋਏ ਹੋਏ ਹੋਏ, ਫਿਸਲ ਗਏ ਸੀ ਓਏ ਓਏ ਹੋਏ ਹੋਏ ਓਏ, ਫਿਸਲ ਗਏ ਸੀ ਬਾਈ, ਬਚ ਗਏ ਉੱਤੇ ਦੀ। ਓਏ ਸਨੋ ਬਾਈ ਜੀ ਥੋੜੀ ਨਹੀਂ ਹੈਗੀ। ਆਹ ਦੇਖੋ, ਪੈਰ ਪਤਾ ਕਿੰਨਾ ਕੱਟਦਾ ਵਿੱਚ। ਓ ਆਹ ਦੇਖੋ ਇੱਧਰ ਬਿੱਲੀਆਂ ਦੇ ਵੀ ਪੈਰ, ਪੈਰਾਂ ਦੇ ਨਿਸ਼ਾਨ। ਸਨੋ 'ਚ ਤੁਰ ਕੇ ਜਾਣਾ ਪੈ ਰਿਹਾ ਅੱਜ ਆਪਾਂ ਨੂੰ। ਜੇ ਦਿਖ ਰਿਹਾ ਹੋਵੇ ਤੁਹਾਨੂੰ, ਆ ਜਾਓ। ਓਏ ਹੋਏ ਭਾਈ, ਓਏ ਓਏ, ਫੇਰ ਫੇਰ ਮੁੜਕ ਗਏ ਸੀ ਬਾਈ, ਬਚੋ ਹੋ ਗਿਆ। ਐ ਨਾ ਹੋਵੇ ਕਿਤੇ ਮੁੜਕ ਜੀ ਅੱਜ। ਧਿਆਨ ਨਾਲ ਤੁਰਨਾ ਪੈ ਰਿਹਾ ਬਹੁਤ। ਹੁਣ ਮੈਂ ਤੁਹਾਨੂੰ ਦੱਸਦਾ ਸਾਡਾ ਕੀ ਹੁੰਦਾ, ਅਸੀਂ ਗਾਫਿਆਂ ਦੇ ਘਰੇ ਚਾਬੀ ਫੜਾਣੀ ਹੁੰਦੀ ਆ, ਹਨਾ। ਇਹ ਹੋ ਗਿਆ ਹੁਣ ਕੱਲ ਆਲਸੀ ਵੀ ਸਨੋ ਪੈ ਰਹੀ ਆ, ਕਹਿੰਦਾ ਹੁਣ ਵੀ ਚੱਲ ਮੈਂ ਕਿੱਥੇ ਚਾਬੀ ਫੜਾਉਂਗਾ, ਵੀ ਘਰੇ ਹੀ ਦੇ ਜਾਂਦਾ। ਹੁਣ ਇਹਦੇ ਚੱਕਰ 'ਚ ਦੇਖ ਲਓ ਕਿੱਥੇ ਨੂੰ ਘੁੰਮ ਕੇ ਆਉਣਾ ਪੈ ਰਿਹਾ, ਕਿੰਨੀ ਦੂਰ ਨੂੰ। ਨਹੀਂ ਤਾਂ ਗੱਡੀ 'ਚ ਮੈਂ ਉੱਧਰੋਂ ਚਾਬੀ ਲੈ ਕੇ, ਜੇ ਗੱਡੀ ਫਸ ਵੀ ਗਈ ਸੀ, ਮੈਂ ਸ਼ੋਪ ਤੱਕ ਤੁਰ ਕੇ। ਹੁਣ ਮੈਂ ਫੋਨ ਕਰਿਆ ਬਈ ਉਹਨੂੰ ਕਿ ਚਾਬੀ ਫੜਾ ਦੇ, ਮੇਰੇ ਤੇ ਬੋਲ ਵੀ ਨਹੀਂ ਹੋ ਰਿਹਾ, ਮੂੰਹ ਸੁੰਨ ਹੋ ਰਿਹਾ। ਮੈਂ ਕਿਹਾ ਵੀ ਚਾਬੀ ਫੜਾ ਯਾਰ ਆ ਕੇ, ਕਿੱਡਾ ਲੰਬਾ ਗੇੜਾ ਕਢਵਾਇਆ ਤਾਂ। ਹਾਲੇ ਵੀ ਬਹੁਤ ਔਖਾ ਬਈ, ਮੈਂ ਦੇਖ ਰਿਹਾ ਵੀ ਪੈਰ ਨਾ ਬਸ ਤਿਲਕੇ, ਪੈਰ ਤਿਲਕ ਰਿਹਾ। ਸਿੱਧੀ ਸਿੱਧੀ ਜਗ੍ਹਾ ਤੇ ਜਾਣਾ ਬਸ।
ਇੱਥੇ ਕਿਤੇ ਹੀ ਆ ਘਰ, ਬਸ ਸਮਾਨ ਚੱਕ ਕੇ ਚੱਲੀਏ, ਚਾਬੀ ਚੱਕ ਕੇ। ਸਮਾਨ ਤਾਂ ਮੇਰਾ ਆਪਣਾ ਹੋਇਆ ਪਿਆ ਜੀ। ਚਾਬੀ ਆਪਾਂ ਹੁਣ ਚੱਕ ਲਈ ਆ, ਹੁਣ ਫੇਰ ਓਨਾ ਹੀ ਪੈੜਾ ਆਪਣੀ ਸ਼ੋਪ ਵੱਲ ਨੂੰ ਦੁਬਾਰੇ। ਇਕੱਲਾ ਕਹਿ ਰਿਹਾ ਮੈਂ ਤੁਰ ਰਿਹਾ ਸੁਨਸਾਨ ਰੋਡ ਤੇ। ਬਰਫ਼ ਹੈ ਹੀ ਬਹੁਤ ਆ ਬਈ, ਮੈਂ ਤਾਂ ਐਂ ਲੱਗਦਾ ਜਿਵੇਂ ਬੰਦਾ ਪੀਤੀ ਹੋਈ, ਜੋ ਬੰਦਾ ਇੱਧਰ ਉੱਧਰ ਹੁੰਦਾ ਉਵੇਂ ਬੰਦਾ ਤੁਰ ਰਿਹਾ ਇੱਥੇ। ਬਾਹਰ ਦੇਖੋ ਕਿਵੇਂ ਆ ਰਹੀ ਹੈ ਪੈਰਾਂ ਦੀ ਇੱਧਰੋਂ। ਪਾਣੀ ਵੀ ਹੈ ਨਾ ਹੁਣ ਉਹਦੇ ਵਿੱਚ ਇਕੱਠਾ ਹੋਇਆ ਵਾ, ਹੁਣ ਮੀਂਹ ਜਿਹਾ ਪੈ ਰਿਹਾ। ਦੱਸ, ਹੱਥ ਸੁੰਨ ਹੋ ਗਏ ਬਾਈ, ਬਿਲਕੁਲ ਬਿਲਕੁਲ ਹੱਥ ਸੁੰਨ ਹੋ ਗਏ। ਤੇ ਇੱਧਰ ਹੁਣ ਹੱਥ ਛੱਡੋ, ਪੈਰਾਂ ਦੇ ਵਿੱਚ ਚਲੇ ਗਿਆ ਪਾਣੀ। ਹੁਣ ਪੈਰ ਐ ਸੁੰਨ ਹੋਏ ਪਏ ਆ, ਪੈਰ ਵੀ ਐ ਲੱਗ ਰਿਹਾ ਜਿਵੇਂ ਹੁੰਦੇ ਨਹੀਂ ਨਾਲ ਬੂਟਾਂ ਦੇ ਵਿੱਚ। ਉਹ ਕੁਛ ਸਨੋ ਉੱਤੇ ਪੈ ਗਈ, ਜਿਵੇਂ ਹੁਣ ਪੈਰ ਵਿੱਚ ਜਾਂਦੇ ਨੇ, ਉਹ ਸਾਰਾ ਪਾਣੀ ਹੁਣ ਪੈਰਾਂ ਦੇ ਵਿੱਚ ਜਾਈ ਜਾ ਰਿਹਾ। ਆ ਰੋਡ 'ਚ ਨਾ ਪਾਣੀ ਜਮ੍ਹਾਂ ਸੀ, ਪਰ ਮੈਂ ਹੁਣ ਇਹ ਰੋਡ ਫੜ ਲਿਆ ਕਿਉਂਕਿ ਜਿੱਥੇ ਜਿੱਥੇ ਸੁੱਕਾ, ਜਿੱਥੇ ਗੱਡੀਆਂ ਚੱਲੀਆਂ ਹੋਈਆਂ, ਹੁਣ ਕਿਹੜੇ ਕੋਈ ਆ ਰਿਹਾ। ਆ ਦੇਖੋ ਸਾਰਾ ਸੁਨਸਾਨ ਆ, ਇੱਦਾਂ ਹੀ ਆ। ਜਿੱਥੇ ਜਿੱਥੇ ਗੱਡੀਆਂ ਚੱਲੀਆਂ ਹੋਈਆਂ ਉੱਥੇ ਉੱਥੇ ਸਹੀ ਆ। ਇੱਥੇ ਇੱਥੇ ਜਾਵਾਂਗੇ ਹੁਣ ਆਪਾਂ। ਓਏ ਹੋਏ ਹੋਏ, ਜ਼ੁਕਾਮ ਜਿਹਾ ਹੋਣ ਲੱਗ ਗਿਆ ਬਾਈ। ਓਏ ਹੋਏ ਹੋਏ, ਆ ਦੇਖੋ ਮੂੰਹ ਚੋਂ ਧੂੰਆਂ ਨਿਕਲਿਆ ਮੂੰਹ ਚੋਂ ਬਈ। ਮੇਰੇ ਖਿਆਲ ਉਹ ਜਿਹੜੀ ਸਾਹਮਣੇ ਗੱਡੀ ਦੀਆਂ ਲਾਈਟਾਂ ਚੱਲ ਰਹੀਆਂ ਨਾ, ਉਹ ਗੱਡੀ ਵੀ ਫਸ ਗਈ ਆ। ਹੁਣ ਉਹਦਾ ਵੀ ਨਿਕਲਣਾ ਮੈਨੂੰ ਲੱਗਦਾ ਔਖਾ ਹੀ ਆ। ਇੱਕ ਵਾਰ ਰੋਡ ਤੇ ਚੜ੍ਹਨਾ ਔਖਾ, ਮੁੜ ਕੇ ਤਾਂ ਚੱਲ ਪੈਂਦੀਆਂ, ਪਰ ਰੋਡ ਤੇ ਚੜ੍ਹਿਆ ਨਹੀਂ ਜਾਂਦਾ, ਗੱਡੀ ਨਹੀਂ ਤੁਰਦੀ। ਐਦਾਂ ਹਿਸਾਬ ਕਿਤਾਬ ਆ ਇੱਥੇ। ਵੀ ਉਹ ਬਾਈ ਤਾਂ ਲੈ ਕੇ ਗੱਡੀ ਕੱਢ ਕੇ, ਪਰ ਆਪਣੇ ਵਾਲੀ ਹੈ ਜਿਹੜੀ ਉਹ ਉੱਥੇ ਫਸੀ ਵੀ ਹਾਲੇ ਵੀ ਜਿੱਥੇ ਆਪਾਂ ਛੱਡ ਕੇ ਆਏ ਸੀਗੇ। ਬੜੀ ਧਿਆਨ ਨਾਲ ਤੁਰਨਾ ਪੈ ਰਿਹਾ ਉਹ ਉਹ ਬਹੁਤ ਧਿਆਨ ਕੇ ਸਾਥ ਤੁਰਨਾ ਪੜ ਰਹਾ ਹੈ। ਫਾਈਨਲੀ ਬਈ ਆਪਾਂ ਨੇੜੇ ਪਹੁੰਚ ਗਏ ਆ। ਆ ਦੇਖੋ ਆ ਗਿਆ ਆਪਣੀ ਡੈਸਟੀਨੇਸ਼ਨ, ਆ ਗਿਆ ਡੈਸਟੀਨੇਸ਼ਨ। ਤੇ ਹੁਣ ਪੈਰ ਜਮਾਂ ਹੀ ਗਿੱਲੇ ਹੋ ਗਿਆ ਬਈ, ਬਹੁਤ ਜ਼ਿਆਦਾ ਪੈਰ ਸੁੰਨ ਹੋਏ ਪਏ ਆ। ਮੈਂ ਹੁਣ ਜਾ ਕੇ ਪਹਿਲਾਂ ਬੂਟ ਖੋਲੂੰਗਾ, ਜਰਾਬਾਂ ਖੋਲੂੰਗਾ, ਫਿਰ ਹੀਟਰ ਅੱਗੇ ਰੱਖੂੰਗਾ ਕਿ ਬਈ ਆਪਾਂ। ਓਏ ਹੋਏ ਹੋਏ ਯਾਰ, ਕਿੰਨਾ ਨਾਸ ਵੱਜਿਆ ਪਿਆ ਦੇਖਿਓ, ਬਹੁਤ ਨਾਸ ਵੱਜਿਆ ਹੋਇਆ। ਪੈਰਾਂ ਦਾ ਵੀ ਮੇਰੇ ਦਾ ਨਾਸ ਵੱਜਿਆ ਹੋਇਆ, ਹੁਣ ਹੱਥਾਂ ਦਾ ਵੀ ਨਾਸ ਵੱਜਿਆ ਹੋਇਆ। ਮੈਂ ਜਿੰਨੀ ਕੋਸ਼ਿਸ਼ ਹੁੰਦੀ ਆ ਮੈਂ ਜੇਬਾਂ 'ਚ ਰੱਖ ਰਿਹਾ ਹੱਥਾਂ ਨੂੰ। ਫਿਲਹਾਲ ਤਾਂ ਆਪਾਂ ਪਹੁੰਚ ਗਏ ਆ। ਐਨੀ ਕਦੇ ਮੈਂ ਛੇ ਸਾਲਾਂ 'ਚ ਸਨੋ ਇੱਥੇ ਦੇਖੀ ਨਹੀਂ ਜਿੰਨੀ ਇਸ ਵਾਰ ਪਈ ਆ। ਬਹੁਤ ਠੰਡ ਆ ਬਾਈ। ਆ ਜਾਓ, ਪਹੁੰਚ ਗਏ ਆਪਾਂ।
ਚਾਹ ਆਪਣੇ ਹੱਥ 'ਚ ਤੇ ਆਪਾਂ ਪਹੁੰਚ ਗਏ ਹੁਣ ਕੰਮ ਤੇ ਫਾਈਨਲੀ। ਬਹੁਤ ਹੀ ਸ਼ਿੱਦਤ ਦੇ ਨਾਲ ਹੁਣ ਪੈਰਾਂ ਦੇ ਵਿੱਚ ਪਾਣੀ ਪ੍ਰੋਪਰ ਭਰਿਆ ਹੋਇਆ, ਪੈਰ ਐਨ ਸੁੰਨ ਹੋਏ ਪਏ ਆ, ਠੰਡੇ ਹੋਏ ਪਏ ਆ ਪੈਰ। ਹੁਣ ਪਹਿਲਾਂ ਤਾਂ ਮੈਂ ਬੂਟ ਖੋਲੂੰਗਾ, ਪਹਿਲਾਂ ਲਾਈਟਾਂ ਚਲਾਣਾ, ਹੁਣ ਸ਼ਾਪ ਓਪਨ ਕਰਕੇ ਫਿਰ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲ। ਪੈਰ ਦੇਖੋ, ਪੈਰਾਂ 'ਚ ਤਾਂ ਇੰਨਾ ਕੁ ਜ਼ਿਆਦਾ ਪਾਣੀ ਹੈ ਨਾ, ਦੇਖੋ ਜਿੱਥੇ ਪੈਰ ਧਰਦਾ ਪਾਣੀ ਨਿਕਲਦਾ, ਸਾਰਾ ਪਾਣੀ ਨਾਲ ਭਰਿਆ ਹੋਇਆ। ਹੁਣ ਸਨੋ ਦਾ ਬਣ ਗਿਆ ਪਾਣੀ। ਸ਼ੂਜ਼ ਤਾਂ ਆਪਾਂ ਸੁੱਕਣੇ ਪਾਤੇ ਆਪਣੇ ਸ਼ਾਪ 'ਚ ਤੇ ਜਰਾਬਾਂ 'ਚ ਆਪਾਂ ਹੁਣ ਘੁੰਮ ਰਹੇ ਹਾਂ। ਜਰਾਬਾਂ ਹੁਣ ਮੈਂ ਪੈਰ ਕਰਾਂਗੇ, ਜਰਾਬਾਂ ਹੋਰ ਹੈ ਵੀ ਨਹੀਂ, ਸ਼ਾਪ ਤੇ ਵੀ ਨਹੀਂ ਹੈਗੀਆਂ। ਹੁਣ ਹੀਟਰ ਅੱਗੇ ਕਰਕੇ ਬੈਠੂੰਗਾ ਥੋੜੀ ਦੇਰ ਤੇ ਜਰਾਬਾਂ ਸੁੱਕ ਜਾਣ, ਪੈਰ ਸੁੱਕ ਜਾਣ, ਬਹੁਤ ਸੁੰਨ ਹੋਏ ਪਏ ਆ। ਮਿਲਦੇ ਆ ਹੁਣ ਅਗਲੇ ਬਲੌਗ 'ਚ, ਧੰਨਵਾਦ। ਮੈਂ ਥੋੜਾ ਜਿਹਾ ਹੁਣ ਸੈੱਟ ਵੀ ਹੋਵਾਂ ਤੇ ਸਬਸਕ੍ਰਾਈਬ ਕਰ ਲਿਆ ਕਰੋ, ਲਾਈਕ ਕਰ ਲਿਆ ਕਰੋ Greeb_YouTuber ਨੂੰ। Thank you very much.